ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੀਅਨ ਟੀਵੀ ਤੇ ਮੈਂ ਹਾਂ ਤੀਰ ਸਿੰਘ ਸਨੇਰ। ਕਹਿੰਦੇ ਚੋਰਾਂ ਨੂੰ ਕਿਸੇ ਗੱਲ ਦਾ ਡਰ ਨਹੀਂ, ਭਲਾਂ ਦੀ ਅ, ਪ੍ਰਸ਼ਾਸਨ ਦੇ ਹੁੰਦਿਆਂ ਚੋਰੀ ਸ਼ਰੇਆਮ ਹੋ ਜਾਂਦੀ ਹੈ, ਡਾਕੇ ਸ਼ਰੇਆਮ, ਕਿਸੇ ਦੀ ਚੈਣੀ ਖੋਲੀ, ਕਿਸੇ ਦਾ ਮੋਬਾਈਲ ਖੋਲਿਆ ਤੇ ਕਿਸਾਨਾਂ ਦਾ ਜਿਹੜੀਆਂ ਮੋਟਰਾਂ ਤੇ ਜਾ ਕੇ ਕਿਸੇ ਦੀਆਂ ਕੇਬਲ ਤਾਰਾਂ ਲਾਤੀਆਂ ਨੇ, ਕਿਸੇ ਦੇ ਕੁਛ ਕਰਤਾ। ਪਰ ਅ, ਫਿਲਹਾਲ ਅਸੀਂ ਇਹ ਖੇਤਾਂ ਦੇ ਵਿੱਚ ਖੜੇ ਆ, ਜਿਹੜੇ ਕਿਸਾਨ ਇਕੱਠੇ ਹੋਏ ਨੇ, ਕਿਉਂ ਇਕੱਠੇ ਹੋਏ ਨੇ, ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਆ। ਅੱਜ ਕਿਉਂ ਇਕੱਠੇ ਨੇ, ਦੁਖੀ ਹੈ, ਆਪਾਂ ਇਹਨਾਂ ਦੇ ਨਾਲ ਅੱਜ ਗੱਲਬਾਤ ਕਰਾਂਗੇ।
ਸੀਰ ਸਿੰਘ, ਪਿੰਡ ਸਨੇਰ, ਜੋ ਕਿ ਬਹੁਤ ਪਰੇਸ਼ਾਨ ਆ ਚੋਰੀਆਂ ਤੋਂ। ਜਦੋਂ ਅਸੀਂ ਝੋਨਾ ਲਾਉਂਦੇ ਸੀ, ਉਦੋਂ ਸਾਡੇ ਭਈਆਂ ਤੋਂ ਜਿਹੜੇ ਮਜ਼ਦੂਰ ਸੀ, ਉਹਨਾਂ ਤੋਂ ਫੋਨ ਖੋਏ ਇਹਨਾਂ ਬੰਦਿਆਂ ਨੇ। ਉਸ ਤੋਂ ਬਾਅਦ ਇਹਨਾਂ ਨੇ ਕੇਬਲਾਂ ਅੱਜ ਇੱਕ ਦਿਨ ਛੱਡ ਕੇ ਦੋਵਾਂ ਦਿਨਾਂ ਬਾਅਦ, ਤਿੰਨਾਂ ਦਿਨਾਂ ਬਾਅਦ, ਇੱਕ ਦਿਨ ਇਧਰੋਂ ਪਿੰਡ ਦੇ, ਇੱਕ ਦਿਨ ਇਧਰੋਂ। ਹੁਣ ਤਾਂ ਜਮਾਂ ਹੀ ਸਿਰਾ ਹੋ ਗਿਆ ਜੀ ਇਹਨਾਂ ਦਾ। ਇਹਨਾਂ ਨੇ ਅਸੀਂ ਮੋਟਰਾਂ ਵਾਲੀਆਂ ਕੋਠੀਆਂ ਤੇ ਪੱਕੇ ਲੋਹੇ ਦੇ ਗੇਟ ਲਾਏ ਸੀਗੇ, ਇਹਨਾਂ ਨੇ ਗੇਟ ਹੀ ਲੋਹੇ ਦੇ ਮੁੱਢੋਂ ਪੱਟ ਕੇ ਕੋਠੀਆਂ ਤੋਂ ਢੇੜਤੀਆਂ, ਗੇਟ ਚੱਕ ਕੇ ਲੈ ਗਏ ਇਹ ਸੱਤਾਂ ਅੱਠਾਂ ਮੋਟਰਾਂ ਦੇ। ਸਾਡੇ ਆਂਢ ਗੁਆਂਢ ਤਿੰਨ ਤਾਂ ਮੇਰੀਆਂ ਆਪਦੀਆਂ ਖੁਦ ਦੀਆਂ ਮੋਟਰਾਂ ਜੀ, ਉਹਨਾਂ ਦੇ ਲੈ ਗਏ ਜੀ ਗੇਟ ਪੱਟ ਕੇ ਇਹ। ਤੇ ਕੋਈ ਸੁਣਵਾਈ ਨਹੀਂ ਹੋ ਰਹੀ ਜੀ, ਤੇ ਜਰੂਰ ਕਿਰਪਾ ਕਰੋ, ਸਾਨੂੰ ਇਨਸਾਫ ਦਿਵਾਓ। ਬਹੁਤ ਧੰਨਵਾਦ।
ਹਾਂਜੀ, ਉਹਦੇ ਕੋਲੋਂ ਜੀ ਪ੍ਰਸ਼ਾਸਨ ਸਾਡਾ ਕੁਛ ਨਹੀਂ ਕਰ ਰਹੀ। ਸਾਡੇ ਪਿੰਡ ਚੋਰੀਆਂ ਜਾਣੀ ਕਿ ਬਹੁਤ ਹੋ ਰਹੀਆਂ, ਕਿਤੇ ਕਿਤੇ ਗੇਟ ਲੈ ਗਿਆ, ਕਦੇ ਕੋਈ ਚੋਰੀ, ਕਿਤੇ ਕੋਈ ਚੋਰੀ। ਤੇ ਕੱਲ ਇੱਕ ਬੁੜੀ ਦੇ ਇੱਥੇ ਰੋਡ ਦੇ ਉੱਤੇ ਜੀਰੇ ਵਾਲੇ ਦੇ ਦਿਨ ਦਿਹਾੜੇ ਵੀ ਉਹ ਤੋਂ ਪੈਸੇ ਖੋਹ ਕੇ ਲੈ ਕੇ, ਨਾਲੇ ਉਹਦਾ ਸਿਰ ਪਾਟਿਆ ਵਿਚਾਰੀ ਦਾ। ਉਹ ਪਿੰਡ ਸਨੇਰਾ ਨੂੰ, ਜੀਰੇ ਤੋਂ ਪਿੰਡ ਸਨੇਰਾ ਨੂੰ ਆ ਰਹੀ ਸੀਗੀ ਉਹ, ਤੇ ਉਹਦਾ ਸਿਰ ਪਾੜ ਗਿਆ ਤੇ ਪੈਸੇ ਖੋਹ ਕੇ ਉਹ ਬੰਦਾ ਫਰਾਰ ਹੋ ਗਿਆ ਤੇ ਪਿੱਛਾ ਕਰਨ ਤੇ ਉਹਦਾ ਕੁਝ ਪਤਾ ਨਹੀਂ ਲੱਗਾ ਵੀ ਕਿੱਧਰ ਨੂੰ ਗਿਆ ਤੇ ਕਿੱਧਰ ਨੂੰ ਨਹੀਂ ਗਿਆ। ਤੇ ਕੋਈ ਇਹਦਾ ਵੀ ਹੱਲ ਕੀਤਾ ਜਾਵੇ। ਹਾਂ, ਹੁਣ ਵੀ ਦਿਹਾੜੀਦਾਰ ਜੇ ਕੋਈ ਬੰਦਾ ਹੁੰਦਾ, ਉਹਨੂੰ ਵੀ ਲੁੱਟ ਲਿਆ ਜਾਂਦਾ ਜੀ। ਇਹ ਤੁਸੀਂ ਦੱਸੋ ਵੀ ਹੁਣ ਕੀ ਕੀਤਾ ਜਾਵੇ? ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ ਜੀ। ਤੇ ਹੁਣ ਦੱਸੋ ਵੀ ਬੰਦਾ ਦਿਹਾੜੀ ਵਾਲਾ ਦਿਹਾੜੀ ਕਰਨ ਨਾ ਜਾਵੇ, ਘਰੋਂ ਨਿਕਲਣਾ ਵੀ ਮੁਸ਼ਕਲ ਕੀਤਾ ਪਿਆ ਜੀ ਸਾਰਿਆਂ ਦਾ।
ਮੈਂ ਬਲਜੀਤ ਸਿੰਘ, ਪਿੰਡ ਸਨੇਰ ਤੋਂ ਜੀ। ਮੈਂ ਇਹ ਕਹਿਣਾ ਚਾਹੁੰਦਾ ਜੀ, ਤਿੰਨ ਵਜੇ ਤਾਂ ਮੇਰੀ ਤਾਰ ਲੈ ਗਈ ਪਹਿਲਾਂ। ਤਾਰ ਪਾ ਕੇ ਮਾਂ ਮੋਟਰ ਚਲਾਈ ਦੀ ਆ ਤੇ ਹੁਣ ਗੇਟ ਲੱਗਾ ਸੀ ਲੋਹੇ ਦਾ, ਹੁਣ ਉਹ ਲਾ ਲਿਆ। ਤੇ ਤਕਰੀਬਨ ਸਾਡੇ ਛੇ ਸੱਤਾਂ ਮੋਟਰਾਂ ਦੇ ਗੇਟ ਲੱਗੇ ਆ। ਤੇ ਆ ਪੰਜਾਂ ਸੱਤਾਂ ਦਿਨਾਂ ਵਿੱਚ ਤਾਂ ਇਹ ਇੰਨੀ ਹੱਦ ਹੋ ਗਈ ਆ ਕਿ ਕਦੇ ਉਸ ਪਾਸਿਓਂ ਤਾਰਾਂ ਲਾ ਲੈਂਦੇ ਆ, ਕਦੇ ਦੂਜੇ ਪਾਸਿਓਂ ਲਾ ਲੈਂਦੇ ਆ, ਫਿਰ ਅਗਲੇ ਦਿਨ ਦੂਜੇ ਪਾਸਿਓਂ। ਰਾਤ ਦਾ ਲੋਹੇ ਦੇ ਗੇਟ ਵੀ ਨਹੀਂ ਛੱਡੇ। ਤੇ ਇੱਕ ਆ ਕਾਲਜ ਕੋਲੇ ਕੱਲ ਦੀ ਗੱਲ ਆ, ਇੱਕ ਬੀਬੀ ਤੋਂ ਪੰਦਰਾਂ ਹਜ਼ਾਰ ਰੁਪਈਆ, ਵਿਚਾਰੀ ਨੌਕਰੀ ਕਰਦੀ ਆ, ਤੇ ਉਹ ਪੈਸੇ ਲੈ ਕੇ ਆਈ ਤਨਖਾਹ, ਤੇ ਉਹਦਾ ਪੰਦਰਾਂ ਹਜ਼ਾਰ ਰੁਪਈਆ ਖੋਹ ਲਿਆ, ਨਾਲੇ ਸਿਰ ਪਾੜਤਾ। ਹੁਣ ਇਹ ਸਾਨੂੰ ਇਹ ਦੱਸੋ ਕਿ ਅਸੀਂ ਕੀ ਕਰੀਏ? ਜੇ ਅਸੀਂ ਕੱਲ ਨੂੰ ਕੋਈ ਆਪ ਕਿਸੇ ਕਿਸੇ ਦਾ ਨੁਕਸਾਨ ਹੁੰਦਾ ਜਾਂ ਸਾਡਾ ਉਹ ਕਰ ਜਾਂਦੇ, ਇਹਦਾ ਜ਼ਿੰਮੇਵਾਰ ਕੌਣ ਆ? ਸਾਨੂੰ ਇਹ ਦੱਸਿਆ ਜਾਵੇ। ਵੀ ਲਈ ਜਾਂਦੇ ਆ ਗਵਰਨਮੈਂਟ, ਉਹ ਹੀ ਸਾਨੂੰ ਲਾਇਸੈਂਸ ਨਹੀਂ ਦੇ ਰਹੀ। ਇਹਨਾਂ ਕੋਲੇ ਸ਼ਰੇਆਮ ਨੰਗੀਆਂ ਕਿਰਪਾਨਾਂ ਤੇ ਕਾਪੇ ਲੈ ਕੇ ਘੁੰਮ ਰਹੇ ਮੋਟਰਸਾਈਕਲਾਂ ਤੇ, ਅਸਲਾ ਵੀ ਇਹਨਾਂ ਕੋਲੇ ਹੁੰਦਾ। ਜੇ ਅਸੀਂ ਇਹਨਾਂ ਦੇ ਮਗਰ ਵੀ ਜਾਂਦੇ ਆ, ਜੇ ਸਾਡਾ ਨੁਕਸਾਨ ਹੁੰਦਾ ਤੇ ਕੌਣ ਜ਼ਿੰਮੇਵਾਰ ਆ? ਅੰਦਰ ਇਹ ਪ੍ਰਸ਼ਾਸਨ ਨੂੰ ਚਾਹੀਦਾ ਨਾ ਰਾਤ ਨੂੰ ਪੈਟਰੋਲੀਅਮ ਕਰਨ, ਇਹ ਦੋ ਤਿੰਨ ਵਜੇ ਇਹ ਵੇਖਣ ਰਾਹ ਤੇ ਕੌਣ ਫਿਰਦਾ, ਉਹਨਾਂ ਨੂੰ ਪੁੱਛ ਗਿੱਛ ਕਰਨ। ਸ਼ਰੇਆਮ ਰਾਤ ਨੂੰ ਘੁੰਮੇ ਫਿਰਦੇ ਆ। ਇਹ ਕੰਮ ਹੈਗਾ ਪੁਲਿਸ ਦਾ ਜਾਂ ਗਵਰਨਮੈਂਟ ਦੱਸੇ ਸਾਨੂੰ, ਅਸੀਂ ਕੀ ਕਰੀਏ।
ਹਾਂਜੀ, ਮੈਂ ਨਾਇਬ ਸਿੰਘ ਬੋਲਦਾ ਜੀ, ਪਿੰਡ ਸਨੇਰ, ਗੁਰਦੁਆਰਾ ਪ੍ਰਬੰਧਕ ਕਮੇਟੀ, ਪਾਤਸ਼ਾਹੀ ਛੇਵੀਂ। ਸਾਡੇ ਗੁਰਦੁਆਰੇ ਵਾਲੀ ਮੋਟਰ ਦਾ ਗੇਟ ਲਾ ਲਿਆ ਜੀ ਤੇ ਸੱਤ ਗੇਟ ਲੱਥੇ ਆ ਜੀ ਉੱਥੋਂ ਸਾਡੇ ਆਂਢ ਗੁਆਂਢੋਂ ਸਾਰੇ ਨਾਲੋਂ ਨਾਲੋਂ ਲੋਹੇ ਦੇ ਆ ਜੀ। ਸਾਡੀਆਂ ਜਿਹੜੀਆਂ ਕੋਠੀਆਂ ਨੇ ਜੀ ਸਟਾਰਟਰਾਂ ਵਾਲੀਆਂ, ਉਹਨਾਂ ਦੇ ਗੇਟ ਲਾਏ ਆ ਜੀ ਲੋਹੇ ਦੇ। ਅਸੀਂ ਕਿਹਾ ਵੀ ਮਤਲਬ ਇਹ ਭੰਨਣ ਤੋੜਨਗੇ ਇਹਨਾਂ ਤੇ, ਇਹਨਾਂ ਨੇ ਉਹ ਵੀ ਕੱਟ ਲਿਆ। ਪ੍ਰਸ਼ਾਸਨ ਤੋਂ ਅਸੀਂ ਆਨੇ ਆ ਜੀ, ਇਹ ਕੁੰਭ ਦੀ ਨੀਂਦ ਸੁੱਤਾ ਪ੍ਰਸ਼ਾਸਨ, ਤੇ ਅਸੀਂ ਸਾਰੀ ਰਾਤ ਸਮਝ ਲਾ ਵੀ ਸਵੇਰੇ ਜਾ ਕੇ ਆ ਕੇ ਫੇਰ ਪਾਉਣੇ ਆ ਜੀ। ਸਾਨੂੰ ਬਹੁਤ ਪਰੇਸ਼ਾਨ ਕਰ ਰਹੇ ਜੀ। ਇਹ ਸਰਕਾਰ ਆਈ ਆ ਉਦੋਂ ਦਾ ਸਾਡਾ ਇਹਨਾਂ ਨੇ ਸਾਰਾ ਕੰਮ ਗੁੱਲ ਕਰਤਾ ਜੀ। ਕੋਈ ਸਾਨੂੰ ਬਾਹਰ ਨਹੀਂ ਰਾਤ ਨੂੰ ਅਸੀਂ ਨਿਕਲ ਸਕਦੇ। ਇਹਨਾਂ ਦੇ ਕੋਲੇ ਹਥਿਆਰ ਆ, ਕਿਰਪਾਨਾਂ ਇਹਨਾਂ ਕੋਲੇ ਆ, ਕਾਪੇ ਇਹਨਾਂ ਕੋਲੇ ਆ।
ਸੀਰ ਸਿੰਘ, ਪਿੰਡ ਸਨੇਰ, ਜੋ ਕਿ ਬਹੁਤ ਪਰੇਸ਼ਾਨ ਆ ਚੋਰੀਆਂ ਤੋਂ। ਜਦੋਂ ਅਸੀਂ ਝੋਨਾ ਲਾਉਂਦੇ ਸੀ ਉਦੋਂ ਸਾਡੇ ਭਈਆਂ ਤੋਂ ਜਿਹੜੇ ਮਜ਼ਦੂਰ ਸੀ ਉਹਨਾਂ ਤੋਂ ਫੋਨ ਖੋਏ ਇਹਨਾਂ ਬੰਦਿਆਂ ਨੇ। ਉਸ ਤੋਂ ਬਾਅਦ ਇਹਨਾਂ ਨੇ ਕੇਬਲਾਂ ਅੱਜ ਇੱਕ ਦਿਨ ਛੱਡ ਕੇ ਦੋਵਾਂ ਦਿਨਾਂ ਬਾਅਦ, ਤਿੰਨਾਂ ਦਿਨਾਂ ਬਾਅਦ, ਇੱਕ ਦਿਨ ਇਧਰੋਂ ਪਿੰਡ ਦੇ, ਇੱਕ ਦਿਨ ਇਧਰੋਂ। ਹੁਣ ਤਾਂ ਜਮਾਂ ਹੀ ਸਿਰਾ ਹੋ ਗਿਆ ਜੀ ਇਹਨਾਂ ਦਾ। ਇਹਨਾਂ ਨੇ ਅਸੀਂ ਮੋਟਰਾਂ ਵਾਲੀਆਂ ਕੋਠੜੀਆਂ ਤੇ ਪੱਕੇ ਲੋਹੇ ਦੇ ਗੇਟ ਲਾਏ ਸੀਗੇ, ਇਹਨਾਂ ਨੇ ਗੇਟ ਹੀ ਲੋਹੇ ਦੇ ਮੁੱਢੋਂ ਪੱਟ ਕੇ ਕੋਠੜੀਆਂ ਤੋਂ ਢੇੜਤੀਆਂ, ਗੇਟ ਚੱਕ ਕੇ ਲੈ ਗਏ ਇਹ ਸੱਤਾਂ ਅੱਠਾਂ ਮੋਟਰਾਂ ਦੇ। ਸਾਡੇ ਆਂਢ ਗੁਆਂਢ ਤਿੰਨ ਤਾਂ ਮੇਰੀਆਂ ਆਪਦੀਆਂ ਖੁਦ ਦੀਆਂ ਮੋਟਰਾਂ ਜੀ, ਉਹਨਾਂ ਦੇ ਲੈ ਗਏ ਜੀ ਗੇਟ ਪੱਟ ਕੇ ਇਹ। ਤੇ ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਤੇ ਜਰੂਰ ਕਿਰਪਾ ਕਰੋ, ਸਾਨੂੰ ਇਨਸਾਫ ਦਿਵਾਓ। ਬਹੁਤ ਧੰਨਵਾਦ।